ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਖਾਪਰਖੇੜੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ, ਤੇ ਨੇੜੇ ਛੇਹਰਟਾ ਸਾਹਿਬ ਆ ਜਾਂਦਾ, ਸੰਨ ਸਾਹਿਬ ਆ ਜਾਂਦਾ, ਤੇ ਬਾਬਾ ਬੁੱਢਾ ਸਾਹਿਬ ਤੋਂ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਆ ਜਿਹੜਾ ਰੋਡ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਚਲਾ ਜਾਂਦਾ। ਬਾਕੀ ਆਪਾਂ ਸਾਰੀ ਲੋਕੇਸ਼ਨ ਵੀਰ ਤੋਂ ਵੀ ਪੁੱਛ ਕੇ ਸਾਂਝੀ ਕਰ ਦਿਆਂਗੇ। ਵਪਾਰ ਲੈਣ ਦਾ ਕੰਮ ਆ, ਵੀਰ ਕੋਲੇ ਰੂਟੀਨ 'ਚ ਪਸ਼ੂ ਆਉਂਦੇ ਆ ਸੱਜਣੋ, ਤੇ ਅੱਜ ਤੁਹਾਨੂੰ ਇਸ ਘਰੋਂ ਤਿੰਨ ਵਿਖਾਉਣੀਆਂ, ਕਿੰਨਾ ਕਿੰਨਾ ਦੁੱਧ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਪੁੱਛਦੇ ਭਰਾ ਤੋਂ। ਦੋ ਮੱਝਾਂ ਝੋਟੀਆਂ ਤੇ ਇੱਕ ਵਹਿੜ ਆ ਗਈ ਆ ਵਿਕਰੀ ਵਾਲੀ, ਬਿਲਕੁਲ ਜਾਇਜ਼ ਰੇਟ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਟਾਈਮ ਬਾਅਦ ਮਿਲੇ ਆ ਭਰਾ ਨੂੰ। ਬਹੁਤ ਚੰਗੇ ਦੁੱਧ ਤੇ ਚੱਲਦੀ ਝੋਟੀ ਵੀ ਇੱਕ ਇਸ ਘਰੋਂ ਮਗਰ ਕੱਟੀ ਆ, ਵਿਖਾਉਣੀ ਆ ਤੁਹਾਨੂੰ ਸੱਜਣੋ। ਆਹ ਚੰਗਾ ਦੁੱਧ ਤਿਆਰ ਮਿਲ ਜੂਗਾ ਜਿਹੜਾ ਇਹਦੇ ਕੋਲੇ ਹਾਜ਼ਰ ਦੁੱਧ ਉਹੀ ਦੱਸਿਆ ਜਾਊਗਾ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਵੀਰ?
ਠੀਕ ਠਾਕ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਹੋ ਜੀ?
ਬਹੁਤ ਵਧੀਆ ਵੀਰ, ਚੜ੍ਹਦੀ ਕਲਾ। ਤੂੰ ਸੁਣਾ ਮੇਰਾ ਭਰਾ?
ਸਭ ਠੀਕ ਠਾਕ ਸੰਧੂ ਸਾਹਿਬ ਜੀ, ਬੜੀ ਕਿਰਪਾ ਜੀ।
ਮੇਰਾ ਨਾਂ ਸਤਿਗੁਰ ਦੀਆਂ ਸ਼ੁਕਰ, ਕਿਰਪਾ ਹੀ ਰੱਖੇ ਸਤਿਗੁਰ, ਹਨਾ।
ਹਾਂਜੀ।
ਆਪਣਾ ਨਾਂ ਤੇ ਐਡਰੈਸ ਦੱਸ ਗਈ ਭੈਣਾਂ ਭਰਾਵਾਂ ਨੂੰ।
ਮੇਰਾ ਨਾਂ ਸ਼ਮਸ਼ੇਰ ਸਿੰਘ, ਉੱਦਾਂ ਲਾਗੇ ਸ਼ੇਰੇ ਨਾਂ ਤੋਂ ਚਲੋ ਸਾਰੇ ਜਾਣਦੇ ਆ।
ਸ਼ੇਰੇ ਦੇ ਨਾਂ ਤੋਂ, ਠੀਕ ਆ,
ਹਾਂਜੀ। ਤੇ ਖਾਪੜ ਖੇੜੀ ਆਪਣਾ ਪਿੰਡ ਜੇ, ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ, ਤੇ ਬਾਬਾ ਬੁੱਢਾ ਸਾਹਿਬ ਜੀ ਤੋਂ ਵੀ ਦਸ ਕਿਲੋਮੀਟਰ ਆ, ਤੇ ਸ਼੍ਰੀ ਛੇਹਰਟਾ ਸਾਹਿਬ ਤੋਂ ਚਾਰ ਕਿਲੋਮੀਟਰ ਆ।
ਠੀਕ ਆ, ਓਕੇ। ਹਾਂਜੀ, ਛੇਹਰਟਾ ਸਾਹਿਬ ਤੋਂ ਚਾਰ ਕਿਲੋਮੀਟਰ ਹੀ ਆ ਹਨਾ,
ਤੇ ਹਾਂਜੀ, ਤੇ ਸੰਨ ਸਾਹਿਬ ਬਿਲਕੁਲ ਕੋਲੇ ਆਪਣੇ ਕਿਲੋ, ਹਾਂਜੀ, ਕਿਲੋ ਡੇਢ ਕਿਲੋਮੀਟਰ ਦੀ ਦੂਰੀ।
ਬਿਲਕੁਲ ਕੋਲੇ ਹਨਾ, ਵੱਡੀ ਨਿਸ਼ਾਨੀ ਸੰਨ ਸਾਹਿਬ ਦੀ। ਤੇ ਨੰਬਰ ਮੇਰੇ ਵੀਰ ਦਾ?
ਬਿਲਕੁਲ ਜੀ, ਬਿਲਕੁਲ। ਨੜਿਨਵੇਂ ਇੱਕ ਬਵੰਜਾ ਪੈਂਹਠ ਤਿੰਨ ਬਿਆਸੀ।
ਠੀਕ ਆ, ਇਹ ਤੇ ਕਰ ਲੈ ਸੰਪਰਕ।
ਬਿਲਕੁਲ ਜੀ।
ਵਪਾਰ ਦਾ ਕੰਮ ਆ, ਪਸ਼ੂ ਰੂਟੀਨ ਚ ਹੀ ਹੁੰਦੇ ਆ, ਗਾਵਾਂ ਮੱਝਾਂ ਦੋਨੇ ਹੀ
ਹਾਂਜੀ, ਰੂਟੀਨ 'ਚ ਹੁੰਦੇ ਆ ਜੀ। ਬਿਲਕੁਲ ਜੀ। ਤੁਹਾਨੂੰ ਤੇ ਪੰਜਾਂ ਪਸ਼ੂਆਂ ਕਰਕੇ ਬੁਲਾਇਆ ਸੀ, ਉਹ ਤਿੰਨ ਫਿਰ ਦੋ ਵੇਗੇ, ਤਿੰਨ ਹੈਗੇ।
ਆ ਵਿੱਚੋਂ ਵੈਗੇ ਹਨਾ। ਠੀਕ ਹੈ, ਠੀਕ ਹੈ, ਠੀਕ।
ਹਾਂਜੀ।
ਤੇ ਜੇ ਇਹ ਤੋਂ ਸ਼ੁਰੂ ਕਰੀਏ ਤਾਂ ਝੋਟੀ ਸੂਆ ਕਿਹੜਾ ਜੀ?
ਸੂਆ ਜੀ ਕਹਿਣ ਨੂੰ ਤੇ ਦੂਜਾ ਵੀ ਖਵਾਉਂਦੀ ਆ, ਪਰ ਓਰੀਜਨਲ ਤੀਜਾ ਹੋਊਗਾ, ਤੀਜਾ ਸੂਆ।
ਹਾਂ, ਰੀਜਨਾ ਤੀਜਾ ਸੂਆ ਜਿਹੜਾ, ਠੀਕ ਆ।
ਹਾਂਜੀ ਹਾਂਜੀ
ਤੇ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ ਵੀਰੇ?
ਜੀ। ਕੱਟੀ ਆ ਮਗਰ ਤੇਰਾਂ ਚੌਦਾਂ ਦਿਨਾਂ ਦੀ।
ਠੀਕ ਆ, ਓਕੇ।
ਹਾਂਜੀ। ਆਮ ਵਪਾਰੀਆਂ ਵਾਲੀ ਗੱਲ ਕਰੀਏ ਤੇ ਕੱਟੀ ਹਫਤੇ ਦੀ ਦੱਸਣੀ, ਕੱਟੀ ਵਾਲ ਵੀ ਕੈਮਰਾ ਮਾਰ ਦਿਓ।
ਹਾਂ ਮਾਰਾਂਗੇ।
ਠੀਕ ਹੈ ਜੀ। ਆਪਾਂ ਜਿਹੜੇ ਸਚਾਈ ਆ, ਸਚਾਈ ਦੱਸਣੀ ਆ।
ਠੀਕ ਆ, ਠੀਕ ਆ। ਤੇਰਾਂ ਚੌਦਾਂ ਦਿਨਾਂ ਦੀ ਸੂਈ ਆ, ਓਕੇ।
ਤੇਰਾਂ ਚੌ ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਵਾਲੀ ਕੱਟੀ ਆ।
ਹਾਂਜੀ,
ਉਹ ਕਹਿਣ ਨੂੰ ਅੱਠ ਦਿਨ ਵੀ ਕਹਿ ਦਈਏ, ਇਹਨੇ ਕਿਹੜਾ ਬੋਲਣਾ ਵਿਚਾਰੀ ਨੇ।
ਚੱਲਦੀ ਆ ਜੀ, ਪਰ ਆਪਾਂ ਨਹੀਂ ਉਹ ਕੰਮ ਕਰਨਾ।
ਠੀਕ ਆ,
ਤੇਰਾਂ ਚੌਦਾਂ ਦਿਨ ਦੀ ਸੂਈ ਆ।
ਠੀਕ ਆ,
ਦੁੱਧ ਵੀਰ ਜੀ ਜਿਹੜਾ ਦੇ ਅੱਜ ਕੱਲ੍ਹ ਵਪਾਰੀ ਹਰ ਕਿਸੇ ਦੀ ਜ਼ਬਾਨ ਤੇ ਪੰਦਰਾਂ ਸੋਲਾਂ ਸਤਾਰਾਂ ਕਿਲੋ ਗੱਭਣਾ ਦਾ ਵੀ ਦੱਸੀ ਜਾਂਦੇ ਆ।
ਇਵੇਂ ਹੀ ਹੈ ਜੀ।
ਆਪਾਂ ਉਹ ਨਹੀਂ ਦੱਸਣਾ, ਆਪਾਂ ਵੀਰ ਜੀ ਕੋਈ ਕੰਡਾ ਲੈ ਕੇ ਆ ਜੇ ਤੇਰਾਂ ਕਿਲੋ ਤੋਲ ਕੇ ਦੇਵਾਂਗੇ, ਜੇ ਲੀਟਰ ਦੀ ਮਿੰਤੀ ਕਰਨੀ ਆ ਚੌਦਾਂ ਲੀਟਰ ਮਰਾ ਦਾਂਗੇ,
ਠੀਕ ਆ, ਠੀਕ ਆ। ਮਿਣਨ ਵਾਲਾ ਲੀਟਰਾਂ ਨਾਲ ਠਾਰ ਕੇ ਚੌਦਾਂ, ਜੇ ਕੰਡਾ ਲੈ ਕੇ ਆਉਣਾ ਤਾਂ ਤੇਰਾਂ ਮਿਣ ਕੇ ਲੈ ਜੇ।
ਤੇਰਾਂ ਤੋਲ ਕੇ ਲੈ ਜੇ।
ਠੀਕ ਆ, ਧੰਨਵਾਦ।
ਹਾਂਜੀ,
ਚੋਣ ਸੌ ਦੀ ਸੌ ਹੋਣੀ ਆ।
ਸੌ ਦੀ ਸੌ। ਇੱਕ ਨਿੱਕੀ ਜੀ ਵੀਰ ਜੀ, ਮੈਂ ਜੇ ਝੂਠ ਮਾਰ ਕੇ ਤੇ ਆਪਾਂ ਪਸ਼ੂ ਵੇਚਣਾ ਨਹੀਂ, ਭਾਵੇਂ ਇੱਥੇ ਖੜਾ ਰਵੇ।
ਠੀਕ, ਹਾਂਜੀ,
ਇਹਦੇ ਨਾਲ ਤੁਸੀਂ ਵੀ ਜੱਜਮੈਂਟ ਕਰ ਲਿਓ, ਤੁਹਾਨੂੰ ਨਹੀਂ ਹੋਣੀ।
ਠੀਕ ਆ।
ਇਹਦੇ ਮਗਰਲੇ ਥਣ ਦੇ ਨਾਲ ਮਾੜਾ ਜਿਹਾ ਇੱਕ ਨਿੱਕਾ ਜਿਹਾ ਬਰੀਕ ਜਿਹਾ ਸਰੂਗਾ, ਉਹ ਪਹਿਲਾਂ ਨਹੀਂ ਚੱਲਦਾ।
ਅੱਛਾ, ਓਕੇ, ਠੀਕ ਆ।
ਜਦੋਂ ਥਣ ਦਾ ਦੁੱਧ ਮੁੱਕ ਜਾਂਦਾ ਨਾ, ਲਾਸਟ ਤੇ ਦੋ ਤਿੰਨ ਧਾਰਾਂ ਤੁਪਕੇ ਜੇ ਆਉਂਦੇ।
ਹਾਂ, ਉਦੋਂ ਧੌਂਕੇ ਜਿਹੇ ਆਉਂਦੇ ਆ। ਠੀਕ ਹੈ,
ਹਾਂ, ਉਹ ਆਪਾਂ ਤੁਸੀਂ ਕੈਮਰਾ ਲਾਗੇ ਕਰਕੇ ਵਿਖਾ ਦਿਓ, ਪਰ ਦਿਖਦਾ ਨਹੀਂ, ਪਤਾ ਨਹੀਂ ਲੱਗਦਾ।
ਠੀਕ ਆ, ਨਹੀਂ ਦੱਸਦਾ ਹਨਾ।
ਹਾਂ, ਉਰਲੀ ਸਾਈਡ।
ਓਕੇ ਓਕੇ, ਹਾਂ ਹੈਗਾ ਵੀ ਮਾੜਾ ਜਿਹਾ ਬੇਮਲੂਮਾ ਜਿਹਾ।
ਹਾਂਜੀ ਹਾਂਜੀ, ਕੋਈ ਜੱਜਮੈਂਟ ਨਹੀਂ, ਆਪਾਂ ਦੱਸੀਏ ਤੇ ਪਤਾ ਲੱਗਦਾ ਵਾ। ਪਰ ਸਾਡੀ ਇਹ ਸੋਚ ਆ ਵੀ ਸਾਡੇ ਮੈਂ ਦੁੱਧ ਵਾਲੀ ਆ, ਘਰੇ ਰਹਿ ਜੂ ਤਾਂ ਵੀ ਕੋਈ ਗੱਲ ਨਹੀਂ, ਪਰ ਦੱਸ ਕੇ ਦੇਣੀ ਆ।
ਹਾਂ ਹਾਂ,
ਅਗਲਾ ਲਾਮਾ ਨਾ ਦਵੇ ਤੁਹਾਨੂੰ ਵੀ ਤੁਸੀਂ ਵੀਡੀਓ ਬਣਾਉਂਦੇ ਜੇ ਤੇ ਨਾ ਕੋਈ ਆਪਣੀ ਪਹਿਲੀ ਵੀਡੀਓ ਐ ਘਰੋਂ ਤੇ ਨਾ ਹੀ ਸਾਨੂੰ ਕੋਈ ਆਖੇ।
ਨਹੀਂ ਨਹੀਂ ਠੀਕ, ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਹਾਂ, ਲੈ ਤੋਰ ਕਰਾਈਏ ਚੈੱਕ ਇਹਦੀ ਸ਼ੇਰੇ ਵੀਰ। ਸੱਜਣੋ, ਧੰਨਵਾਦ ਆ ਇਸ ਵੀਰ ਦਾ, ਇੰਨੀ ਬਰੀਕ ਚੀਜ਼ ਕਈ ਵਾਰੀ ਨਹੀਂ ਵੀ ਨਜ਼ਰ ਆਉਂਦੀ ਤੇ ਚੋਇਆਂ ਹੀ ਪਤਾ ਲੱਗਦਾ। ਤੇ ਵੇਖੋ ਲੇਵਾ ਭਾਂਡਾ, ਕੋਈ ਟਾਈਮ ਨਹੀਂ ਲੱਗਾ। ਤੜਕੇ ਕਿੰਨੇ ਕੁ ਵਜੇ ਚਵਾਈ ਹੈ ਵੀਰੇ?
ਇਹ ਵੀਰ ਜੀ ਆਪਣੀ ਪੰਜ ਤੋਂ ਪੰਜ ਚਵਾਈ ਜੇ, ਹੁਣ ਇੱਕ ਦਾ ਟਾਈਮ ਹੋਇਆ ਜੇ।
ਠੀਕ ਆ, ਹਾਂ, ਟਾਈਮ ਵੀ ਵਿਖਾ ਦਈਏ ਭੈਣਾਂ ਭਰਾਵਾਂ ਨੂੰ।
ਬਾਕੀ ਵੀਰ ਜੀ ਇੱਕ ਗੱਲ ਹੋਰ ਜੇ, ਜਿਹਨੂੰ ਪਸ਼ੂ ਛੱਡੇ ਹੁੰਦੇ ਜਿੰਨਾ ਉਹਨਾਂ ਦੇ ਥਣਾਂ 'ਚ ਆਏ ਹੁੰਦੇ ਆ, ਆਪਣੇ ਧਾਰ ਨਾ ਹੋਊਗੀ, ਜੇ ਪਸਮਾਵਾਂਗੇ ਤੇ ਪਸ਼ੂ ਥਣਾਂ 'ਚ ਆਊਗਾ।
ਹਾਂਜੀ, ਹਾਂ, ਸਿੱਧੇ ਹੀ। ਹਾਂ, ਵੇਖੋ ਲੇਵਾ ਭਾਂਡਾ ਓਏ ਸੱਜਣੋ, ਅੱਧਾ ਟਾਈਮ ਹੋਇਆ ਹਜੇ, ਨੋਟ ਕਰ ਲਓ, ਇੱਕ ਵੱਜਿਆ। ਤੇ ਦੇਖੋ ਸਫਾਈਆਂ ਝੋਟੀ ਨੂੰ, ਬਹੁਤ ਸ਼ਾਨਦਾਰ ਤੇ ਜਾਨਦਾਰ ਝੋਟੀ, ਦੁੱਧ ਵਾਲੀ ਕੁਆਲਿਟੀ ਜਿੰਨੀ ਵੀ ਹੈਗੀ ਆ। ਦੁੱਧ ਵਾਲੀ ਨਾੜ ਨੂੜ ਵੀ ਵੀਰੇ ਸ਼ੇਰੇ ਚੰਗੀ ਆਉਂਦੀ ਮੈਂ ਇਹਨੂੰ ਹਨਾ।
ਬਹੁਤ ਚੰਗੀ। ਹਾਂਜੀ ਹਾਂਜੀ, ਫਿਰ ਇਹ ਨਾ ਪਿੰਡਾ ਬਹੁਤ ਚੰਗਾ ਦੁੱਧ ਵਾਲਾ, ਪਤਲਾ ਪਤਲੇ ਪਿੰਡੇ ਦੀ।
ਹਾਂਜੀ, ਹਾਂ, ਬਰੀਕ ਚਮੜੀ ਦੀ।
ਹਾਂਜੀ ਹਾਂਜੀ,
ਓਕੇ, ਤੇ ਫਿਰ ਇਹਦੀਆਂ ਧਾਰਾਂ ਕਰਾਈਏ ਚੈੱਕ?
ਕਰਾਓ ਜੀ।
ਮਾਰ ਦੇ ਦੋ ਦੋ ਧਾਰਾਂ, ਲਾ ਦੇ ਬੱਚਾ ਫਿਰ। ਵਾਕਈ ਰੱਸਾ ਪੈ ਵੀ ਆਉਂਦੀ ਆ ਹਨਾ।
ਹਾਂਜੀ, ਵੇਖੋ
ਹਾਂ, ਕੋਈ ਸ਼ੱਕ ਨਹੀਂ, ਕੋਈ ਨਹੀਂ। ਸੱਜਣੋ, ਕੱਟੀ ਲਾਤੀ ਤੁਹਾਨੂੰ, ਦੋ ਦੋ ਧਾਰਾਂ ਜਿਹੜੀਆਂ ਉਹ ਚੈੱਕ ਕਰਾ ਦਈਏ, ਡਾਟ ਸਾਰਾ ਕਲੀਅਰ ਕਰ ਦਈਏ ਤੇ ਨਾਲ ਆਪਾਂ ਵੀਰ ਤੋਂ ਗੱਲਾਂ ਬਾਤਾਂ ਕਰਕੇ। ਤੇ ਰੇਟ ਵੀਰ ਕੀ ਰਹੂਗਾ ਇਹਦਾ?
ਵੀਰ ਜੀ, ਜਿੱਦਾਂ ਮੌਸਮ ਚੱਲਦਾ ਪਿਆ ਜੇ ਨਾ, ਉਦਾਂ ਤੇ ਝੋਟੀ ਇੱਕ ਪੈਂਤੀ ਦੀ ਵੀ ਵਿਕਦੀ ਆ।
ਹਾਂਜੀ, ਓਕੇ,
ਆਪਾਂ ਉਹ ਜਿਹੜੀ ਨਿੱਕੀ ਜਿਹੀ ਬਰੀਕੀ ਦੱਸੀ ਆ ਨਾ ਤੁਹਾਨੂੰ, ਉਹਦੇ ਕਰਕੇ ਜਮਾ ਹੀ ਆਪਾਂ ਬਿਲਕੁਲ ਜਾਇਜ਼ ਜਿਹੜਾ ਲੈ ਸਕੇ ਪਸ਼ੂ।
ਹਾਂਜੀ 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 ਹਾਂਜੀ,
ਉਦਾਂ ਇੱਕ ਪੱਚੀ ਮੁੱਲ ਲੋਕਲ ਵੀ ਕਰਦੇ ਆ ਆਪਾਂ, ਸਿਰਫ ਇੱਕ ਪੰਦਰਾਂ ਦੀ।
ਠੀਕ ਆ।
ਹਾਂ, ਜੈਸ ਤੇ ਨੋ, ਉਹਦੇ ਵਿੱਚੋਂ ਹਜ਼ਾਰ ਇੱਕ ਫਿਰ ਛੋਟ ਕਰ ਦਾਂਗੇ ਆਏ ਦਾ ਮਾਨਕ।
ਇੱਕ ਲੱਖ ਤੇ ਪੰਦਰਾਂ ਹਜ਼ਾਰ, ਉਹ ਚੋਂ ਹਜ਼ਾਰ ਛੋੜ, ਇੱਕ ਚੌਦਾਂ ਦੀ ਦੇ ਦਿਆਂਗੇ।
ਹਾਂ, ਤੇ ਦੁੱਧ ਵੀਰ ਜੀ ਕੋਈ ਆਪਣਾ ਕੰਡਾ ਲੈ ਆਵੇ, ਲੀਟਰ ਲੈ ਆਵੇ, ਮੇਰੇ ਘਰੋਂ ਦੋ ਟਾਈਮ ਤਿੰਨ ਟਾਈਮ ਤੋਲ ਕੇ ਲੈ ਜੇ।
ਧੰਨਵਾਦ।
ਹਾਂਜੀ,
ਪਸਮ ਲੈਣ ਦਿਓ ਸੱਜਣੋ, ਫਿਰ ਤੁਹਾਨੂੰ ਧਾਰਾਂ ਕਰਾਉ।
ਸੱਜਣੋ, ਪਸਮਾ ਇਹ ਝੋਟੀ ਨੇ ਕਰ ਲਿਆ, ਕਿੱਲੇ ਠੋਕ ਗਈ ਹੈ।
ਇੱਕ ਵਾਰੀ ਕਰਾਂ ਇਹਨੂੰ ਵੇਖੋ, ਇੱਕ ਵਾਰੀ ਇੱਕ ਵਾਰੀ ਵੇਖੋ ਮਾੜਾ ਜਿਹਾ ਇੱਧਰ ਪਿੱਛੇ ਵੇਖੋ ਵੀ
ਧਾਰਾ ਵਿਖਾ ਦਈਏ ਪਹਿਲਾਂ ਫਿਰ। ਦੇਖੋ ਸੱਜਣੋ, ਪਸਮਾ ਕੀਤਾ ਅੱਧੇ ਟਾਈਮ 'ਚ ਝੋਟੀ ਨੇ, ਕਿਆ ਬਾਤ, ਜਗੇ ਆਈ ਹੈ ਸ਼ੀਸ਼ੇ ਵਾਂਗੂ ਥੱਲਿਓਂ। ਵੇਖੋ ਕਿਆ ਬਾਤ।
ਧਾਰ ਦੇ ਦਿਓ, ਧਾਰ ਵੀ ਲੈਂਦੀ ਵੇਖੋ।
ਹਾਂ ਨਹੀਂ, ਚੋਣ ਤਾਂ ਸੌ ਦੀ ਸੌ ਪੋਲੀ ਹੈ ਜਮਾਂ, ਧਾਰ ਤੋਂ ਹੀ ਪਤਾ ਲੱਗ ਜਾਂਦਾ ਪਹੂ ਦਾ, ਹਨਾ।
ਹਾਂਜੀ ਹਾਂਜੀ ਹਾਂਜੀ। ਤੇ
ਠੀਕ ਆ, ਡੋਲ ਤੋਂ ਕੋਈ ਗੱਲ ਨਹੀਂ ਬਾਪੂ ਜੀ।
ਅਗਲਿਆਂ 'ਚ ਮਾਰ ਦਿਓ ਪਹਿਲਾਂ।
ਤੁਸੀਂ ਮਾੜਾ ਜਿਹਾ ਜਾਂ ਤਾਂ ਚਲੋ ਕੋਈ ਨਹੀਂ, ਇੱਧਰ ਆ ਜਾਂਦੇ, ਮੈਂ ਕਿਹਾ ਡਰ ਨਾ ਜਾਵੇ ਇੱਥੋਂ ਆਵੇ। ਲੈ ਕਰੋ ਚੈੱਕ ਸੱਜਣੋ, ਤੁਹਾਨੂੰ ਮੈਂ ਨੇੜੇ ਕਰਕੇ ਅਗਲੇ ਥਣਾਂ ਦੀ ਚਵਾਈ। ਬਾਪੂ ਜੀ ਮਗਰਲਿਆਂ ਚੋਂ ਹੀ ਮਾਰ ਦਿਓ। ਓਕੇ, ਨਹੀਂ ਠੀਕ ਆ, ਉਵੇਂ ਕੋਈ ਨੁਕਸ ਨਹੀਂ ਜਿਹੜਾ ਹੈਗਾ ਉਹ ਦੱਸਤਾ ਹਨਾ ਆਪਾਂ।
ਬਿਲਕੁਲ ਜੀ
ਇੱਕ ਲੱਖ ਤੇ ਚੌਦਾਂ ਹਜ਼ਾਰ ਦੀ।
ਬਿਲਕੁਲ ਜੀ।
ਹਾਂ ਬਸ ਕਰੋ ਬਸ ਕਰੋ ਜੀ, ਧੰਨਵਾਦ ਧੰਨਵਾਦ ਧੰਨਵਾਦ। ਬਹੁਤ ਚੰਗੀ ਝੋਟੀ ਆ। ਹੁਣ ਕਰਦੇ ਪਿੱਛੋਂ ਫੇਰ ਉਹਨੂੰ ਨਹੀਂ ਲੋੜ ਹੀ ਨਹੀਂ ਤੋਰਨ ਦੀ, ਤਾਂ ਕਰ ਦਿਓ।
ਤੋਰ ਦਈਏ ਇੱਕ ਵਾਰ ਫਿਰ। ਵੇ ਵੇ ਪਸਮਾ ਵੇਖੋ ਕੱਟੀ
ਇਹ ਵੇਖੋ ਕੀਤਾ ਪਸਮਾ ਕੱਟੀ ਨੇ, ਕਿਆ ਬਾਤ ਆ, ਬਹੁਤ ਸੋਹਣਾ ਪਸਮਾ ਕੀਤਾ ਸੱਜਣੋ। ਇੱਕ ਲੱਖ ਤੇ ਚੌਦਾਂ ਹਜ਼ਾਰ ਮਗਰ ਕੱਟੀ। ਤੇ ਇਹਦਾ ਕੀ ਹਿਸਾਬ ਆ ਵੀਰ?
ਇਹ ਸੂਆ ਜਿੰਨਾ ਕੋਈ ਮਰਜ਼ੀ ਮੰਨ ਲੇ, ਤੁਹਾਨੂੰ ਪਤਾ ਇਹ ਪਿੱਛੋਂ ਆਈ ਆਪਣੇ ਘਰ ਸਵਾਈਆਂ ਹੋਣ ਤੇ ਫਿਰ ਤੇ ਪਤਾ।
ਹਾਂ ਬਿਲਕੁਲ ਬਿਲਕੁਲ।
ਹਾਂਜੀ, ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ।
ਨਹੀਂ ਇੰਨਾ ਕੀ ਆ, ਤੀਜਾ ਕੀ ਆ, ਨਵੀਂ ਮੈਂ ਹੀ ਆ।
ਹਾਂਜੀ, ਬਾਕੀ ਸਰੀਰ ਬਹੁਤ ਸੋਹਣਾ, ਮੈਂ ਦਾ ਸਰੀਰ ਦੱਸਦਾ।
ਹਾਂ ਝੋਟੀਆਂ ਵਾਲਾ,
ਹਾਂਜੀ, ਸਿੰਗ ਜ਼ਰੂਰ ਖੁੱਲਾ ਤੇ ਸਰੀਰ ਮੈਂ ਦਾ ਬਹੁਤ ਵਧੀਆ।
ਹਾਂ ਝੋਟੀਆਂ ਵਾਲਾ।
ਹਾਂਜੀ, ਤੇ ਦੁੱਧ ਵੀ ਭਾਜੀ ਮੈਂ ਜਿਹੜਾ ਦੱਸੂਗਾ ਉਹੋ ਹੀ ਹੋਊਗਾ, ਤੋਲੇ ਕੋਈ ਮਿਲੇ।
ਠੀਕ ਆ, ਠੀਕ ਆ ਜੀ,
ਦੱਸਣ ਨੂੰ ਇਹਦੇ ਥੱਲੇ ਮੈਂ ਗਿਆਰਾਂ ਕਿਲੋ ਵੀ ਦੱਸਦਾ, ਪਰ ਨਹੀਂ ਦੱਸਣਾ, ਸਿਰਫ ਨੌ ਕਿਲੋ ਦੁੱਧ ਆਪਾਂ ਤੋਲ ਕੇ ਦਾਂਗੇ।
ਠੀਕ ਆ। ਹਾਂਜੀ,
ਭਾਵੇਂ ਲੀਟਰ ਮਾਰ ਲੇ ਉਹਦੇ ਦਹਾਂ ਦੇ ਵੱਜ ਜਾਣਗੇ, ਤੋਲਣ ਵਾਲਾ ਨੌ ਕਿਲੋ ਹੋਊਗਾ।
ਨੌ ਕਿਲੋ ਦੁੱਧ ਪੱਕਾ। ਮਗਰ ਬੱਚਾ ਕੱਟਾ ਕੱਟੀ ਇਹਦੇ?
ਕੱਟਾ ਇਹਦਾ ਜੀ।
ਇਹਦੇ ਕੋਲੇ ਆ ਕੱਟਾ। ਇਹ ਕਿੰਨੇ ਦਿਨਾਂ ਦੀ ਸੂਈ ਆ?
ਹਾਂ, ਇਹਨੂੰ ਵੀਰ ਜੀ ਸਤਾਰਾਂ ਅਠਾਰਾਂ ਦਿਨ ਹੋ ਗਏ ਜੀ।
ਸਤਾਰਾਂ ਅਠਾਰਾਂ ਦਾ।
ਹਾਂਜੀ,
ਕੱਢ ਦੇ ਇਹਨੂੰ ਵੀ ਬਾਹਰ। ਸੂਆ ਤੀਜਾ ਲਾ ਲਿਓ ਸੱਜਣੋ, ਮਗਰ ਕੱਟਾ, ਨੀਲੀ ਦਾ ਪੱਖ ਰੱਖਦੀ ਆ ਮੈਂ।
ਬਾਕੀ
ਨੌ ਕਿਲੋ ਦੁੱਧ ਆ ਚੋਣ ਵਾਲਾ ਜਿਹੜਾ। ਦੇਖੋ ਚੋਣ ਗੱਲਾਂ ਬਾਤਾਂ ਹੋਈਆਂ, ਵੀਰ ਕਹਿੰਦਾ ਬਾਹਲੀ ਜ਼ਿਆਦੇ ਚੋਣ ਚੰਗੀ ਲੱਗੀ ਹੋਈ ਮੈਂ ਇਹਨੂੰ।
ਮਰਾਉਣੇ ਧਾਰਾਂ ਇਹਦੀਆਂ ਤੁਹਾਨੂੰ,
ਹਾਂ ਗਾੜੀ ਕਹਿੰਦਾ ਦੋ ਕਿਲੋ ਆ ਕਰਮਾਂ ਵਾਲੀ ਦੀ, ਗਾੜ ਉਹਦੀ ਵੀ ਦੋ ਹੀ ਆ ਸੱਜਣੋ, ਜਿਹੜੀ ਝੋਟੀ ਤੁਹਾਨੂੰ ਚੋ ਕੇ ਵਿਖਾਤੀ ਆ।
ਉਹਦੀ ਵੱਧ ਹੋਊ, ਢਾਈ ਹੋਊਗੀ।
ਠੀਕ ਆ, ਉਹਦੀ ਢਾਈ ਹੋਊਗੀ ਵੀਰ ਕਹਿੰਦਾ, ਦੋ ਇਹਦੀ ਆ। ਦੇਖੋ ਇੱਥੋਂ ਕੱਦ ਕਾਠ ਦਾ ਅੰਦਾਜ਼ਾ ਜਿਹੜਾ ਉਹ ਲਾ ਲਓ। ਦੇਖੋ ਊਂ ਤਾਂ ਇਹ ਵੀ ਚਮੜੀ ਦਾ ਬਰੀਕ ਦੀ ਆ ਮੈਂ।
ਬਿਲਕੁਲ ਜੀ ਬਿਲਕੁਲ।
ਹਾਂ ਠੀਕ
ਬਾਕੀ ਭਾਜੀ ਇਹ ਆਪਣੇ ਕੋਲ ਨਾ ਕੱਲ ਹੀ ਆਈ ਆ, ਪਿੱਛੇ ਸੇਵਾ ਘੱਟ ਸੀ ਮੈਂ ਇਹਦੀ।
ਠੀਕ ਆ।
ਜੇ ਦਾਣਾ ਦੂਣਾ ਚੰਗਾ ਮਿਲ ਗਿਆ ਮੈਂ ਇਹਨੂੰ ਹੋ ਸਕਦਾ ਦਸ ਕਿਲੋ ਆਰਾਮ ਨਾਲ ਦੇਈ ਜਾਵੇ।
ਨਹੀਂ ਦਸ ਕਿਲੋ ਦਾ ਦੁੱਧ ਦੇ ਦੂਗੀ।
ਤੇ ਚਵਾਈ ਬਹੁਤ ਖਰੀ ਆ, ਅੱਗੇ ਥੋੜੀ ਜੀ ਤੱਕ ਜ਼ਿਆਦੀ ਰੱਖਦੀ ਹੈ।
ਹਾਂ ਜਿਆਦੀ ਰੱਖਦੀ ਆ।
ਹਾਂਜੀ, ਤੇ ਫਿਰ ਵੇਖੋ ਇੱਕ ਧਾਰ ਨਹੀਂ ਹੈਗੀ ਥਾਣ 'ਚ, ਹੁਣ ਬੱਚਾ ਲਾਵਾਂਗੇ ਤੇ ਮੈਂ ਪਸਮੂਗੀ।
ਲਾਇਓ ਬਾਪੂ ਜੀ ਬੱਚਾ ਇਹਨੂੰ ਵੀ। ਹਾਂ ਮੈਂ ਪਸਮਾਉਂਗੀ।
ਹਾਂਜੀ,
ਓਕੇ ਸੱਜਣੋ, ਬੱਚਾ ਜਿਹੜਾ ਛੱਡਤਾ ਇਸ ਮਹਿੰ ਦੇ ਥੱਲੇ ਵੀ ਪਸਮੇ ਆਉਣ ਦਿਓ, ਫਿਰ ਉਸ ਤੋਂ ਬਾਅਦ ਤੁਹਾਨੂੰ ਇਹਦੀਆਂ ਧਾਰਾਂ ਵੀ ਚੈੱਕ ਕਰਾ ਦੇਣੀਆਂ। ਇਹ ਤੁਹਾਨੂੰ ਤਾਂ ਵਿਖਾਤਾ ਵੀ ਪਸਮਾ ਕਰਦੀ ਝੋਟੀ ਵੀ ਚੈੱਕ ਕਰ ਲਓ। ਸੱਜਣੋ, ਪਸਮਾ ਜਿਹੜਾ ਕਰਮ ਵਾਲੀ ਨੇ ਕਰ ਲਿਆ, ਇਹਨੇ ਵੀ ਵੇਖਿਓ ਪਸਮਾ ਕੀਤਾ। ਇਹਦੀਆਂ ਵੀ ਧਾਰਾਂ ਤੁਹਾਨੂੰ ਚੈੱਕ ਕਰਾਉਣੇ ਆ, ਕਿਉਂਕਿ ਦੂਰ ਦਾ ਸਮਾਂ ਪੈਂਡਾ ਤੈਅ ਕੀਤਾ ਤੇ ਤੁਹਾਨੂੰ ਜ਼ਰੂਰ ਤਸੱਲੀ ਕਰਾਈਏ।
ਤੇ ਬਾਕੀ
ਬਿਲਕੁਲ ਬਿਲਕੁਲ ਬਿਲਕੁਲ, ਪਸਮਾਈਆਂ ਤੇ ਪਸਮੀਆਂ
ਹਾਂਜੀ ਹਾਂਜੀ
ਓਕੇ ਆ। ਚੋਣ ਬਹੁਤ ਚੰਗਾ ਹੋਊਗਾ, ਮੈਂ ਦਾ ਥਣ ਬੜਾ ਚੰਗਾ ਹਨਾ।
ਚੋਣ ਬਹੁਤ ਜ਼ਿਆਦਾ ਹੀ ਭਾਜੀ, ਦੋ ਲੱਖ ਵਾਲੀ ਮੈਂ ਚੋਲੋ ਇਹ ਨਾਲ ਉਹੋ ਜਿਹਾ ਚੋਣ ਉਹਨੂੰ ਨਾ ਲੱਗਾ, ਉਹ ਧਾਰ ਵੇਖਿਓ ਤੁਸੀਂ
ਹਾਂਜੀ ਹਾਂ, ਵੀ ਗਵਾਂਢੀਆਂ ਘਰੇ ਵੀ ਸੁਣੂ ਵੀ ਮੱਝ ਚੋਂਦੇ ਆ ਹਨਾ। ਬਾਹਲੀ ਪੋਲੀ ਆ ਯਾਰ।
ਬਹੁਤ ਮੋਟਰ ਹੀ ਚੱਲਦੀ ਉਹਦੇ।
ਹਾਂ, ਜਿਉਂਦੀ ਰਵੇ ਮੈਂ, ਜੇ ਚੰਗਾ ਸਾਂਭਣ ਵਾਲਾ ਬੰਦਾ ਗਿਆਰਾਂ ਬਾਰਾਂ ਵੀ ਦੁੱਧ ਚੋਲੂਗਾ ਹਨਾ।
ਚੋਲੂ ਭਾਜੀ ਚੋਲੂ, ਪਿੱਛੋਂ ਸੇਵਾ ਨਹੀਂ ਹੈਗੀ।
ਹਾਂ, ਮਗਰਲਿਆਂ ਚ ਮਾਰ ਨਹੀਂ, ਬਹੁਤ ਖਰੀ ਹੈ ਚੋਣ, ਕੋਈ ਸ਼ੱਕ।
ਵੇਖੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਐ ਗੋਲ ਧਾਰ ਸਾਰੀ।
ਹਾਂ ਨਹੀਂ ਓਕੇ। ਇਹ ਕਿੰਨੇ ਦੀ ਦੇ ਦੇਣੀ ਸ਼ਾਹ?
ਇਹਦਾ ਭਾਜੀ ਤੋਕੜਾਂ ਵਾਲਾ ਹੀ ਮੁੱਲ ਕਰ ਦੇਣਾ ਜੇ।
ਓਕੇ, ਆਓ ਜੇ ਭਾਅ ਨਾ ਲਈ ਤਾਂ ਭਾਅ ਨਾਲ ਹੀ ਦੇ ਦੇਣੀ ਆ।
ਹਾਂਜੀ, ਮੁੱਲ ਮੁੱਲ ਨੱਬੇ ਵੀ ਭਾਵੇਂ ਕਰੀ ਜਾਈਏ, ਪਰ ਆਪਾਂ ਪਚਾਸੀ ਦੀ ਵੀ ਨਹੀਂ ਦੇਣੀ, ਅੱਸੀ ਦੀ ਵੀ ਨਹੀਂ ਦੇਣੀ, ਉਹ ਚੋਂ ਵੀ ਦੋ ਹਜ਼ਾਰ ਛੋੜ।
ਹਾਂਜੀ ਠੀਕ ਆ ਠੀਕ ਆ,
ਅਠੱਤਰ ਦੀ ਲਊਗਾ ਕੋਈ, ਉਹਨੂੰ ਵੀ ਹਜ਼ਾਰ ਛੋੜ ਕਰ ਦਾਂਗੇ।
ਸਤੱਤਰ ਹਜ਼ਾਰ ਦੀ।
ਤਿੰਨ ਘੱਟ ਅੱਸੀ ਦੀ, ਹਾਂਜੀ, ਸਤੱਤਰ ਹਜ਼ਾਰ ਦੀ। ਪਰ ਚਵਾਈ ਜਿਹੜਾ ਥੱਲੇ ਬਹਿ ਗਿਆ ਮੱਝ ਨਹੀਂ ਛੱਡ ਕੇ ਜਾਂਦਾ।
ਨਹੀਂ ਓਕੇ ਆ, ਕੋਈ ਮਾੜੀ ਨਹੀਂ, ਤਾਜੀ ਆ, ਤੋਕੜਾ ਵਾਲਾ ਭਾਅ।
ਹਾਂਜੀ, ਤੇ ਵੀ ਵੀਰ ਜਿੰਨੇ ਵੀ ਦੂਰੋਂ ਨੇੜੇ ਆਉਣਾ ਵਾ, ਦੋ ਟਾਈਮ ਤਸੱਲੀ ਕਰਕੇ, ਤਿੰਨ ਟਾਈਮ ਤਸੱਲੀ ਕਰਕੇ ਖੜੇ, ਦੁੱਧ ਮੈਂ ਤੋਲ ਕੇ ਦਊਂਗਾ, ਮਿਣ ਕੇ ਦਊਂਗਾ, ਆਪਣਾ ਕੰਡਾ ਲੈ ਆਵੇ, ਲੀਟਰ ਲੈ ਆਵੇ।
ਹਾਂ ਹਾਂਜੀ ਠੀਕ ਆ, ਮਿਹਰਬਾਨੀ।
ਚਲੋ ਲੀਟਰ ਤੇ ਆਪਣੇ ਕੋਲ ਵੀ ਹੈਗਾ, ਤੇ ਆਪਾਂ ਫਿਰ ਵੀ ਆਪਣਾ ਕੋਈ ਸੰਦ ਲੈ ਆਵੇ, ਆਪਣਾ ਲੈ ਆਵੇ ਭਾਂਡਾ, ਤੋਲ ਕੇ ਮਿਣ ਕੇ ਦਾਂਗੇ।
ਹਾਂ ਹਾਂ, ਨੌ ਇਹਦੇ ਥੱਲੋਂ ਤੇ ਤੇਰਾਂ ਉਹਦੇ ਥੱਲਿਓਂ।
ਹਾਂ ਹਾਂਜੀ, ਬਾਕੀ ਇੱਕ ਬੇਨਤੀ ਕਰਨਾ ਚਾਹੁੰਦੇ ਆ ਵੀ ਆਨਲਾਈਨ ਕਿੱਤਾ ਮਾੜਾ ਨਹੀਂ, ਬੜਾ ਵਧੀਆ, ਵੀ ਦੂਰ ਨੇੜੇ ਬੈਠਿਆਂ ਪਤੂ ਪਸ਼ੂ ਦਾ ਪਤਾ ਲੱਗਦਾ, ਤੇ ਪਰ ਕੁਝ ਕੁ ਬੰਦਿਆਂ ਨੇ ਇਹਨੂੰ ਖਰਾਬ ਕੀਤਾ ਵਾ, ਵੱਧ ਘੱਟ ਦੱਸ ਕੇ।
ਠੀਕ ਹਾਂਜੀ ਹਾਂਜੀ ਹਾਂ, ਦੁੱਧ ਜ਼ਿਆਦਾ ਦੱਸ ਦਿੰਦੇ ਕਈ ਸੱਜਣ।
ਹਾਂਜੀ, ਬਾਕੀ ਵੀਰ ਜੀ ਆਪਣੀ ਜਿੰਨੇ ਵੀ ਲੈਣਾ ਵਾ, ਰੁਪਈਆ ਬੜਾ ਕੀਮਤੀ ਹੈ, ਲੋਕ ਬਾਅਦ ਚ ਨਿਆਂ ਨਹੀਂ ਦਿੰਦੇ, ਤੁਸੀਂ ਆਪਣੀ ਤਸੱਲੀ ਕਰਕੇ ਲਓ, ਜਿੱਥੋਂ ਵੀ ਲੈਂਦੇ ਹੋ ਤਸੱਲੀ ਕਰਕੇ ਲਓ।
ਨਾ ਨਾ, ਬਿਲਕੁਲ ਬਿਲਕੁਲ ਸਹੀ ਗੱਲ ਆ। ਇਹ ਗਊ ਵੀ ਵਿਖਾ ਦਈਏ।
ਵਿਖਾ ਦਿਓ ਜੀ। ਇਹ ਤਾਂ ਅੱਜ ਹੀ ਆਈ ਹੈ ਵੀਰ ਜੀ, ਤੇ ਸਵੇਰੇ ਚਵਾਈ ਹੋਈ ਹੈ ਦੀ ਸਾਢੇ ਅੱਠ ਨੌ ਵਜੇ ਦੀ।
ਠੀਕ ਆ ਠੀਕ ਆ,
ਤੇ ਮੇਰਾ ਬਿਲਕੁਲ ਮਨ ਨਹੀਂ, ਤੁਸੀਂ ਕਹਿੰਦੇ ਪਾ ਦਿਓ, ਚਲੋ ਜੇ ਕਿਸੇ ਨੂੰ ਪਿਆਰੀ ਲੱਗੂ ਲੈ ਜਾਊਗਾ।
ਹਾਂਜੀ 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 ਬਿਲਕੁਲ।
ਹਾਂਜੀ, ਇਹ ਵੀਰ ਜੀ ਗਿਆਰਾਂ ਕਿਲੋ ਫਾਲੇ ਦਾ ਨਹੀਂ ਜੇ ਹੈਗਾ, ਤੇ ਆਪਣੇ ਪਿੰਡੋਂ ਲਈ ਆ, ਕੋਈ ਵੀਹਾਂ ਬਾਈਆਂ ਦਿਨਾਂ ਦਾ ਸੂਆ ਵਾ, ਜ਼ਿਆਦਾ ਨਹੀਂ, ਠੰਡ 'ਚ ਬੱਚਾ ਮਰਿਆ ਵਾ, ਅੰਦਰ ਹੀ ਸੂਈ ਆ।
ਕਿੰਨਾ ਦੁੱਧ ਚੋ ਕੇ ਲਿਆਂਦੀ ਆ? ਠੀਕ ਆ ਠੀਕ ਆ ਠੀਕ ਆ, ਮਹੀਨੇ ਦੇ ਅੰਦਰ ਅੰਦਰ ਹੀ ਸੂਈ ਆ।
ਪਹਿਲਾਂ ਮੁੱਲ ਬਹੁਤ ਜ਼ਿਆਦਾ ਕਰਦੇ ਸੀ।
ਠੀਕ ਆ ਓਕੇ,
ਹਾਂਜੀ, ਜਿਹੜਾ ਮੁੱਲ ਮੈਂ ਕਰਨਾ ਵੀਡੀਓ 'ਚ ਉਹਦੇ ਨਾਲੋਂ ਦੋ ਗੁਣਾ, ਸੱਠ ਹਜ਼ਾਰ ਰੁਪਈਆ ਮੁੱਲ ਕਰਦੇ ਸੀ ਪਹਿਲਾਂ, ਆਂਦੇ ਦੇਣੀ ਸੱਠ ਦੀ, ਵੱਧ ਮੰਗਦੇ ਸੀ ਤੇ ਦੇਣੀ ਸੱਠ ਦੀ ਆ।
ਠੀਕ ਆ ਜੀ, ਠੀਕ ਆ
ਆਪਾਂ ਕਿਸੇ ਨੂੰ ਚੰਗੀ ਲੱਗੇ ਪੰਤਾਲੀ ਹਜ਼ਾਰ ਦੀ, ਤੇ ਵੀਡੀਓ ਰਾ ਵੀ ਕੋਈ ਲਵੇ ਨਾ, ਹੋਰ ਤਿੰਨ ਹਜ਼ਾਰ ਛੱਡ ਦਾਂਗੇ, ਬਤਾਲੀ।
ਹਾਂਜੀ, ਬਿਆਲੀ ਹਜ਼ਾਰ।
ਹਾਂਜੀ, ਬਤਾਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਠੀਕ ਆ। ਦੁੱਧ ਗਿਆਰਾਂ ਕਿਲੋ ਬੱਚੇ ਤੋਂ ਬਗੈਰ, ਤਾਜ਼ੀ ਸੂਈ ਆ।
ਤੇ ਤਾਜ਼ੀ ਸੂਈ ਆ, ਫਿਰ ਮਹੀਂ ਵਾਲਾ ਦੁੱਧ, ਮਹੀਂ ਵਰਗਾ।
ਹਾਂ, ਮੱਝਾਂ ਵਰਗਾ ਹਨਾ।
ਹਾਂਜੀ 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 ਹਾਂਜੀ।
ਠੀਕ ਆ ਓਕੇ।
ਤੋਰ ਕਰਾ ਦਈਏ ਚੈੱਕ ਇਹਦੀ ਮਾੜੀ ਜੀ?
ਕਰਾਓ ਜੀ ਕਰਾਓ।
ਕਰਾ ਦੇ। ਹਾਂ ਸੱਜਣਾ, ਸੂਆ ਤਾਂ ਦੂਜਾ ਹੀ ਹੋਊ।
ਪਹਿਲਣ ਭਾਜੀ ਪਿੰਡੋਂ ਹੀ ਲਈ ਆ, ਪਹਿਲਣ ਹੋ ਸਕਦਾ ਦੰਦਾਂ 'ਚ ਵੀ ਹੋਵੇ, ਵੇਖ ਲੈਨੇ ਆ
ਅੱਛਾ, ਪਹਿਲਾਂ ਨਹੀਂ ਸੂਈ ਆ। ਚੌਗੀ ਹੋਊਗੀ ਬਾਲੀ ਤੋਂ ਬਾਲੀ ਚੌਗੀ ਆ।
ਦੰਦਾਂ 'ਚੋਂ ਦੇਖਿਆ। ਹਾਂਜੀ,
ਦੇਖਿਓ ਸੱਜਣਾ, ਚੋਣ ਬਹੁਤ ਚੰਗਾ ਹੋਊ ਹਨਾ ਇਹਦਾ।
ਚੋਣ ਬਹੁਤ ਚੰਗੀ। ਹਾਂਜੀ
ਠੀਕ ਆ। ਆ ਲੇਵਾ ਹਰਾ ਪਿਆ ਜਮਾਂ ਹੀ।
ਬਿਲਕੁਲ ਜੀ, ਚੋਈ ਵੀ ਬੜੀ ਲੇਟ ਜੇ।
ਠੀਕ ਆ, ਲੈ ਆਓ, ਕੋਈ ਗੱਲ।
ਹਾਂਜੀ,
ਇਹ ਬਿਆਲੀ ਹਜ਼ਾਰ ਦੀ।
ਇਹ ਬਿਆਲੀ ਦੀ ਜੈਸ ਨੂੰ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਸੱਜਣੋ, ਇਹ ਕੋਈ ਇਹਦਾ ਸਬੱਬ ਨਹੀਂ ਸੀ ਤੁਹਾਨੂੰ ਵੀਡੀਓ 'ਚ ਵਿਖਾ ਦਈਏ, ਚਲੋ ਵਿਖਾਤੀ ਆ ਵੀ ਕੋਈ ਸੱਜਣ ਜੇ ਚਾਹਵਾਨ ਹੋਇਆ ਤੇ ਸੰਪਰਕ ਕਰ ਸਕਦਾ।
ਤਸਮਾ ਵੇਖੋ ਉਹਦਾ ਵੀ, ਉਰਲੀ ਦਾ ਵੀ।
ਹਾਂ, ਤੇ ਮਈਆਂ ਤੇ ਕੈਮਰਾ ਆਪਾਂ ਫੇਰ ਕਰ ਦਿੰਨੇ ਤੁਹਾਨੂੰ। ਦੇਖੋ ਇਹਦਾ ਵੀ ਪਸਮਾ ਦੇਖੋ ਸਾਰੀ, ਸਤੱਤਰ ਹਜ਼ਾਰ ਦੇ ਵਿੱਚ ਮਿਲ ਜਾਣੀ ਹੈ। ਨੌ ਕਿਲੋ ਦੁੱਧ ਦਾ ਚੋਣ, ਹੱਥ ਵੀ ਨਾ ਲਾਇਓ, ਇੰਨਾ ਜ਼ਿਆਦਾ ਚੰਗਾ ਲੱਗਾ ਕਰਮਾਂ ਵਾਲੀ ਨੂੰ, ਬੇਫਿਕਰੀ ਵਾਲੀ ਆ। ਤੇ ਇਹਦਾ ਵੀ ਚੋਣ ਓਕੇ ਰਿਪੋਰਟ ਆ, ਜਿਹੜੀ ਮਾੜੀ ਜੀ ਕੋਈ ਮਿਸਟੇਕ ਉਹ ਤੁਹਾਨੂੰ ਦੱਸਤੀ ਹੈ। ਧੰਨਵਾਦ, ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।